ਭਾਜਪਾ ਵਾਲਿਓ, ਛਿੱਕਲਾ ਪਾ ਲਓ ਇਹਦੇ ਤੇ। ਤੁਹਾਡੀ ਕੰਗਨਾ ਰਣੌਤ ਦੀ ਗੱਲ ਕਰਦਾ, ਜਿਹੜੀ ਹਲਕੀ ਫਿਰਦੀ ਆ, ਬੋਲਣ ਨੂੰ ਜੀ ਨਹੀਂ ਕਰਦਾ ਸੀ ਇਹਦੇ ਤੇ। ਪਰ ਦੋਸਤੋ, ਅੱਜ ਇਹਨੇ ਕਿਹਾ ਕੀ ਆ? ਕੱਲ ਬਲਾਤਕਾਰੀ ਸ਼ਬਦ ਵਰਤੇ ਆ। ਕਿਹਦੇ ਵਾਸਤੇ? ਸਾਡੇ ਪੂਰੇ ਪੰਜਾਬੀਆਂ ਵਾਸਤੇ, ਪੂਰੀ ਕਮਿਊਨਿਟੀ ਵਾਸਤੇ। ਅੱਜ ਜਵਾਬ ਦੇਣਾ ਪਊਗਾ ਤੇ ਤੁਹਾਨੂੰ ਵੀ ਬੋਲਣਾ ਪਊਗਾ। ਅਸੀਂ ਅੱਤਵਾਦੀ ਵੀ ਕਹਾਏ, ਅਸੀਂ ਵੱਖਵਾਦੀ ਕਹਾਏ, ਤੇ ਹੁਣ ਅਸੀਂ ਬਲਾਤਕਾਰੀ ਬਣ ਗਏ। ਅਸੀਂ ਉਹ ਆ ਜਿਨ੍ਹਾਂ ਨੇ ਕੀ ਆ ਮੋੜ ਕੇ ਲਿਆਂਦੀਆਂ ਸੀ ਗਜਨੀ ਦੇ ਬਾਜ਼ਾਰਾਂ 'ਚ ਲਿਜਾਣ ਵੇਲੇ, ਰਸਤੇ ਦੇ ਵਿੱਚੋਂ ਡੱਕ ਕੇ ਕੀ ਆ ਵਾਪਸ ਮੋੜ ਗਿਆ ਸੀ। ਤਾਂ ਹੀ ਮੈਂ ਕਹਿੰਦਾ ਸੀ ਕਿ ਕੰਗਨਾ ਰਣੌਤ, ਤੂੰ ਅੱਜ ਨੂੰ ਕੀ ਆ ਬੁਰਕਾ ਪਾਇਆ ਹੋਣਾ ਸੀ ਤੇ ਤੂੰ ਉਹਨਾਂ ਦੇ ਵਾਸਤੇ ਸ਼ਬਦਾਵਲੀ ਜਿਹੜੀ ਵਰਤੀ ਆ। ਮੈਂ ਭਾਜਪਾ ਵਾਲਿਆਂ ਨੂੰ ਕਹਿਣਾ, ਵੈਸੇ ਅਕਸਰ ਲੋਕ ਕਹਿੰਦੇ ਆ ਕਿ ਬੀਜੇਪੀ ਨੂੰ ਨਾ ਲੋਕ ਬਲਾਤਕਾਰੀ ਜਨਤਾ ਪਾਰਟੀ ਕਹਿਣਾ ਸ਼ੁਰੂ ਕਰ ਚੁੱਕੇ ਆ। ਕਿਉਂ ਕਹਿੰਦੇ ਆ? ਅੱਜ ਪੋਤੜੇ ਜ਼ਰੂਰ ਫਰੋਲੂੰਗਾ। ਤੇ ਬੀਜੇਪੀ ਕਿਉਂ ਬਲਾਤਕਾਰੀ ਜਨਤਾ ਪਾਰਟੀ ਕਹੀ ਜਾਂਦੀ ਆ? ਤੁਸੀਂ ਸਾਰੇ ਬ੍ਰਿਜ ਭੂਸ਼ਣ ਨੂੰ ਜਾਣਦੇ ਹੋ ਤੇ ਕੰਗਨਾ ਰਣੌਤ ਦੇ ਉਦੋਂ ਕੀ ਆ ਮੂੰਹ 'ਚ ਕੀ ਇੱਟ ਅੜੀ ਸੀ। ਬ੍ਰਿਜ ਭੂਸ਼ਣ ਜਿਹਦੇ ਕਰਕੇ ਕੀ ਆ ਸਾਡੀਆਂ ਬੱਚੀਆਂ ਆਪ ਸੜਕਾਂ ਤੇ ਰੁਲੀਆਂ, ਘੜੀਸ ਘੜੀਸ ਕੇ ਕੁੱਟੀਆਂ ਗਈਆਂ, ਠੀਕ ਹੈ ਨਾ? ਇਸੇ ਬ੍ਰਿਜ ਭੂਸ਼ਣ ਮਾ ਕੇ ਜਿਹੜਾ ਸੀਗਾ ਇਹਨਾਂ ਦਾ ਭਾਜਪਾ ਦਾ ਐਮਪੀ ਸੀ। ਉਸ ਤੋਂ ਬਿਨਾ ਕੁਲਦੀਪ ਸੇਂਗਰ ਸਾਰੇ ਜਾਣਦੇ ਹੋਗੇ, ਉਨਾਓ ਕਾਂਡ ਵਾਲਾ, ਜਿਹਨੇ ਕੀ ਆ ਉੱਥੇ ਬਲਾਤਕਾਰ ਦੇ ਵਿੱਚ ਜਿਹੜਾ ਕੀ ਆ ਮੁੱਖ ਦੋਸ਼ੀ ਸੀ, ਉਹ ਵੀ ਭਾਜਪਾ ਦਾ ਮੈਂਬਰ ਸੀ। ਤੇ ਉਸ ਤੋਂ ਬਾਅਦ ਅਸੀਂ ਸਾਰੇ ਜਾਣਦੇ ਆ ਕਿਵੇਂ ਬਿਲਕਿਸ ਬਾਨੋ ਵਾਲੇ ਕੇਸ ਚੋਂ ਬਾਹਰ ਆਏ ਲੋਕਾਂ ਦੀ ਆਰਤੀ ਉਤਾਰੀ ਸੀ ਬੀਜੇਪੀ ਵਾਲਿਆਂ ਨੇ ਇਕੱਠੇ ਹੋ ਕੇ, ਤੇ ਆਰਤੀ ਉਤਾਰ ਕੇ ਉਹਨਾਂ ਨੂੰ ਕੀ ਕਿਹਾ ਸੀ? ਇਹ ਸੰਸਕਾਰੀ ਸਾਡੇ ਹਿੰਦੂ ਲੋਕ ਨੇ। ਉਹਨਾਂ ਨੂੰ ਕੀ ਆ ਬਾਹਰ ਆਇਆਂ ਨੂੰ ਬਾਕੀ ਪਹਿਲੀ ਗੱਲ ਤਾਂ ਉਹਨਾਂ ਨੂੰ ਪਹਿਲਾਂ ਟਾਈਮ ਤੋਂ ਪਹਿਲਾਂ ਰਿਹਾਈ ਦਵਾਈ ਗਈ ਬਲਾਤਕਾਰੀਆਂ ਨੂੰ, ਤੇ ਤੂੰ ਬੋਲਣ ਨੂੰ ਮਰਦੀ ਆ ਉਸੇ ਪਾਰਟੀ 'ਚ ਬਲਾਤਕਾਰੀ ਜਨਤਾ ਪਾਰਟੀ ਦੇ ਨਾਲ ਖੜ ਕੇ। ਤੇ ਨਾਲ ਨਾਲ ਸਰਸਾ ਸਾਧ ਜਿਹੜਾ ਬਲਾਤਕਾਰ ਦੇ ਕੇਸ ਦੇ ਵਿੱਚ ਸ਼ਰੇਆਮ ਅੰਦਰ ਆ, ਉਹਨਾਂ ਨੂੰ ਸ਼ਰੇਆਮ ਪੇਰੋਲਾਂ ਦੇ ਰਹੀ ਆ ਤੇਰੀ ਬੀਜੇਪੀ। ਉਦੋਂ ਤੇਰੇ ਮੂੰਹ 'ਚ ਕਿਉਂ ਇੱਟ ਅੜਦੀ ਆ ਤੇ ਤੂੰ ਬਲਾਤਕਾਰੀ ਸਾਨੂੰ ਦੱਸਦੀ ਆ? ਤੇ ਹੁਣ ਮੈਂ ਨਾਂ ਲੈਣ ਲੱਗਿਆ ਬੀਜੇਪੀ ਵਾਲਿਆਂ ਦੇ, ਸ਼ਾਇਦ ਸਾਰਿਆਂ ਨੇ ਭੁੱਲੇ ਵੀ ਨਹੀਂ ਹੋਣੇ, ਠੀਕ ਹੈ? ਮੈਂ ਉਹਨਾਂ ਦੇ ਨਾਲ ਲੈਣਾ ਪ੍ਰਜਵਲ ਰਵੰਨਾ, ਸਾਰੇ ਜਾਣਦੇ ਹੋਵੋਗੇ ਕਿੰਨੇ ਬਲਾਤਕਾਰਾਂ ਦੇ ਵਿੱਚ ਦੋਸ਼ੀ ਆ, ਤਿੰਨ ਹਜ਼ਾਰ ਬਲਾਤਕਾਰਾਂ 'ਚ, ਜਿਹਦੀ ਐਤਕੀ ਤੁਹਾਡਾ ਮੋਦੀ ਕੀ ਆ ਰੈਲੀ ਕਰਕੇ ਆਉਂਦਾ ਸੀ, ਆਜ਼ਾਦੀ ਦਾ ਮਸੀਹਾ ਜਿਹਨੂੰ ਤੂੰ ਕਹਿਣੀ ਆ, ਜਿਹਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮੁਲਕ ਆਜ਼ਾਦ ਹੋਇਆ। ਇਹ ਉਹੀ ਕੀ ਆ ਪ੍ਰਜਵਲ ਰਵੰਨਾ ਜਿਹਦੀ ਕੀ ਆ ਉਨੱਤੀ ਸੌ ਛਿਹੱਤਰ ਬਲਾਤਕਾਰ ਦੇ ਕੀ ਆ ਬਲਾਤਕਾਰਾਂ ਦੇ ਵਿੱਚ ਜਿਹੜਾ ਬੰਦਾ ਕੀ ਆ ਸ਼ਾਮਲ ਸੀ ਤੇ ਵੀਡੀਓ ਬਣਾਉਂਦਾ ਸੀ ਕੁੜੀਆਂ ਦੀ। ਬੀਜੇਪੀ IT cell ਵਾਲਾ ਕੀ ਆ ਅਮਿਤ ਮਾਲਵੀਆ, IT cell the head C BJP ਦਾ, ਜਿਹੜਾ ਬਲਾਤਕਾਰ ਦੇ ਵਿੱਚ ਕੀ ਆ ਫਸਿਆ। ਉਸ ਤੋਂ ਬਿਨਾਂ ਕੁਨਾਲ ਪਾਂਡਿਆ ਵਾਰਾਣਸੀ ਵਾਲਾ, ਸਕਸ਼ਮ ਕੀ ਆ ਸਕਸ਼ਮ ਪਟੇਲ ਤੇ ਅਭਿਸ਼ੇਕ ਚੌਹਾਨ, ਇਹ ਤਿੰਨੇ ਸ਼ਖਸ ਸੀ ਤੁਹਾਡੇ IT cell ਦੇ ਹੈੱਡ। ਉਸ ਤੋਂ ਬਿਨਾਂ ਸਾਕਸ਼ੀ ਮਹਾਰਾਜ ਤੁਹਾਡਾ, ਠੀਕ ਹੈ, ਐਮ ਜੇ ਅਕਬਰ ਜਿਹੜਾ ਐਮਪੀ ਰਿਹਾ, ਮੁੱਖ ਮਾ ਕੇ ਮੰਤਰੀ ਵੀ ਰਿਹਾ ਤੁਹਾਡੀ ਸਰਕਾਰ 'ਚ, ਸੰਦੀਪ ਸਿੰਘ ਜਿਹੜਾ ਤੁਹਾਡਾ ਕੀ ਆ ਹਰਿਆਣੇ ਦੇ ਵਿੱਚ ਮੰਤਰੀ ਰਿਹਾ, ਬੇਸ਼ੱਕ ਖਿਡਾਰੀ ਸੀ, ਉਹਦੇ ਤੇ ਵੀ ਕੀ ਆ ਬਲਾਤਕਾਰ ਦੇ ਕੀ ਆ ਲੜਕੀਆਂ ਨਾਲ ਛੇੜਛਾੜ ਦੇ ਪਰਚੇ ਦਰਜ ਹੋਏ ਆ। ਤੇ ਨਾਲ ਨਾਲ ਕੀ ਆ ਆਰ ਐਨ ਤ੍ਰਿਪਾਠੀ ਯੂਪੀ ਵਾਲਾ ਐਮਐਲਏ ਤੁਹਾਡਾ, ਰਾਮ ਦੁਲਾਰ ਗੌੜ ਜਿਹੜਾ ਸੀ, ਰਾਘਵ ਤੁਹਾਡਾ ਐਮਪੀ ਜਿਹੜਾ ਕੀ ਆ ਸੀਗਾ ਆਪਣਾ ਮੱਧ ਪ੍ਰਦੇਸ਼ ਤੋਂ ਐਮਪੀ ਸੀ ਰਾਘਵ। ਉਸ ਤੋਂ ਬਿਨਾਂ ਕੀ ਆ ਡੀਐਨ ਜੀਵਰਾਜ ਕਰਨਾਟਕਾ ਤੋਂ, ਵਿਜੇ ਜੌਲੀ ਦਿੱਲੀ ਵਾਲਾ, ਅਸ਼ੋਕ ਮਕਵਾਨਾ ਗੁਜਰਾਤ ਵਾਲਾ, ਸ਼ਾਂਤੀ ਲਾਲ ਗੁਜ ਸੋਲੰਕੀ ਗੁਜਰਾਤ ਵਾਲਾ ਤੁਹਾਡਾ, ਅਨਿਲ ਅਨਿਲ ਭੋਸਲੇ ਮਹਾਰਾਸ਼ਟਰ ਵਾਲਾ, ਠੀਕ ਹੈ ਨਾ, ਆਰ ਵਾਨਖੜੇ ਜਿਹੜਾ ਹੈਗਾ ਉਹ ਵੀ ਮਹਾਰਾਸ਼ਟਰ ਵਾਲਾ, ਤੇ ਰਮੇਸ਼ ਮੱਧ ਪ੍ਰਦੇਸ਼ ਵਾਲਾ। ਇਹ ਸਾਰੇ ਤੁਹਾਡੇ ਨੇ।
ਇਹਨਾਂ ਬਾਰੇ ਕੀ ਹੈ, ਕਿਉਂ ਚੁੱਪ ਕਰ ਗਈ ਸੀ? ਮੈਂ ਇਹਨਾਂ ਸਾਰੇ ਜਿੰਨਿਆਂ ਦੇ ਨਾਂ ਲਏ ਨਾ, ਤਾਂ ਹੀ ਬਲਾਤਕਾਰੀ ਜਨਤਾ ਪਾਰਟੀ ਤੁਹਾਡੀ ਵੱਜਦੀ ਆ। ਤੇ ਮੈਂ ਭਾਜਪਾ ਨੂੰ ਇਹੀ ਕਹਿਣਾ ਵੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਤੇ ਜਿਨ੍ਹਾਂ ਦੇ ਘਰ ਆਪਦੇ, ਠੀਕ ਹੈ ਨਾ, ਸ਼ੀਸ਼ੇ ਦੇ ਹੋਣ, ਰਾਜਕੁਮਾਰ ਦੇ ਡਾਇਲਾਗ ਵਾਂਗੂ ਉਹ ਦੂਜੇ ਦੇ ਪੱਥਰ ਨਹੀਂ ਸਿੱਟਦੇ। ਤੇ ਤੇਰੇ ਕਿਰਦਾਰ ਨੂੰ ਕੰਗਣਾ ਸਾਰੇ ਲੋਕ ਜਾਣਦੇ ਆ। ਤੇ ਤੇਰਾ ਕਿਰਦਾਰ ਕੀ ਰਿਹਾ, ਤੇਰੀ ਅੱਜ ਤੱਕ ਕੀ ਹੈ, ਕੀ ਕੁਝ ਮਾ ਕੇ ਫਿਲਮ ਇੰਡਸਟਰੀ 'ਚ ਹੋਇਆ। ਮੈਂ ਕਹਿਣਾ ਅੱਜ ਖਬਰ ਲੱਗੀ ਆ, ਅਖਬਾਰਾਂ ਦੇ ਵਿੱਚ ਲੱਗੀ ਆ ਕਿ ਮਲਿਆਲਮ ਫਿਲਮ ਇੰਡਸਟਰੀ ਦੇ ਵਿੱਚ ਕੀ ਕੁਝ ਹੋਇਆ, ਕੁੜੀਆਂ ਦੇ ਨਾਲ ਕਿਵੇਂ ਬਲਾਤਕਾਰ ਹੋਏ ਨੇ, ਉਹਦੇ ਵਿੱਚ ਕੀ ਆ ਡਾਇਰੈਕਟਰ ਤੇ ਪ੍ਰੋਡਿਊਸਰ ਜਿਹੜੇ ਟੰਗੇ ਵੀ ਗਏ ਨੇ, ਉਹਦੇ ਵਿੱਚ ਕੀ ਆ ਤੇਰਾ ਮੂੰਹ ਕਿਉਂ ਚੁੱਪ ਆ? ਤੇ ਤੇਰੀ ਇੰਡਸਟਰੀ ਦੇ ਵਿੱਚ ਜਿਹੜਾ ਕੁਝ ਹੋਇਆ ਤੇ ਤੂੰ ਆਪ ਹੀ ਦੱਸਦੀ ਆ। ਜਦੋਂ ਤੂੰ ਕਰਦੀ ਆ, ਮੈਂ ਕਹਿਣਾ ਇੱਜ਼ਤਾਂ ਬਚਾਉਣ ਵਾਲੇ ਸਾਡੇ ਸੀ ਤੇ ਤੁਸੀਂ ਲਟਾਉਣ ਵਾਲੇ ਹੋ। ਤੇ ਤੂੰ ਆਪਦੀ ਕੀ ਹੈ ਇੱਜ਼ਤ ਨੂੰ ਆਪ ਹੀ ਉਛਾਲਿਆ, ਠੀਕ ਹੈ ਨਾ? ਅੱਜ ਤੱਕ ਤੇ ਬਹਿ ਕੇ ਜਿਹੜਾ ਕੁਝ ਤੂੰ ਦੱਸਿਆ ਵੀ ਫਲਾਨੇ ਨੇ ਆਹ ਕੀਤਾ, ਢਿੰਗੜੇ ਨੇ ਆਹ ਕੀਤਾ, ਜੋ ਕੁਝ ਕੀ ਆ ਤੂੰ ਸ਼ਬਦ ਬੋਲੇ ਆ, ਆਪਦੀ ਇੱਜ਼ਤ ਨੂੰ ਆਪ ਉਛਾਲਿਆ। ਤੇ ਬੀਜੇਪੀ ਵਾਲਿਆਂ ਨੇ ਤੈਨੂੰ ਟਿਕਟ ਦਿੱਤੀ ਹੈ, ਇਸ ਕਰਕੇ ਬੀਜੇਪੀ ਤਾਂ ਹੀ ਮੈਂ ਕਹਿਣਾ ਕਿ ਬੀਜੇਪੀ ਤਾਂ ਹੀ ਬਲਾਤਕਾਰੀ ਜਨਤਾ ਪਾਰਟੀ ਵੱਜਣ ਲੱਗ ਗਈ ਲੋਕਾਂ 'ਚ। ਤੇ ਬੀਜੇਪੀ ਵਾਲੇ ਕੀ ਅੱਜ ਗਰੇਵਾਲ ਮਾ ਕੇ ਜਿਹੜਾ ਹੈਗਾ ਬੀਜੇਪੀ ਵਾਲਾ ਜਿਹੜਾ ਲੋਕਾਂ ਤੋਂ ਗਾਲਾਂ ਲੈਣ 'ਚ ਮਾਹਰ ਆ, ਉਹ ਬੰਦੇ ਨੇ ਵੀ ਇੱਕ ਗੱਲ ਕਹੀ ਆ। ਉਹ ਕਹਿੰਦਾ ਕਿ ਇਹਦਾ ਆਪਦਾ ਪਰਸਨਲ ਬਿਆਨ, ਨਿੱਜੀ ਬਿਆਨ ਆ, ਨਿੱਜੀ ਬਿਆਨ ਕਹਿ ਕੇ ਨਹੀਂ ਸਰਦਾ ਹੁਣ। ਤੇ ਬੀਜੇਪੀ ਵਾਲਿਆਂ ਨੂੰ ਵੀ ਕੀ ਇਹ ਗੱਲ ਤੇ ਧਿਆਨ ਰੱਖਣਾ ਪਊਗਾ, ਕਿਉਂਕਿ ਜਦੋਂ ਕੋਈ ਹੋਰ ਕਰਦਾ ਨਾ, ਉਦੋਂ ਫਿਰ ਕੀ ਆ ਪਾਰਟੀ ਕੀ ਆ ਬਦਨਾਮ ਕੀਤੀ ਜਾਂਦੀ ਆ, ਤੁਸੀਂ ਮੂਹਰੇ ਹੋ ਕੇ ਕਹਿੰਦੇ ਹੋ। ਆ ਪਿੱਛੇ ਜਿਹੇ ਜਦੋਂ ਰਾਹੁਲ ਗਾਂਧੀ ਬਾਹਰਲੇ ਇੱਕ ਮੈਂ ਕਿਹਾ ਐਨ ਆਰ I ਨੇ ਬਿਆਨ ਦਿੱਤਾ ਸੀ, ਕਾਂਗਰਸ ਨਾਲ ਜੁੜਿਆ ਹੋਇਆ ਸੀ, ਤਾਂ ਤੁਸੀਂ ਫਿਰ ਸਾਰਾ ਕੁਝ ਕੀ ਆਖਿਆ ਸੀ, ਰਾਹੁਲ ਗਾਂਧੀ ਵਰਗਿਆਂ ਨੂੰ ਜ਼ਿੰਮੇਵਾਰ ਕਿਹਾ ਸੀ। ਤੇ ਜਿਹੜੀ ਇਹ ਕੀ ਆ ਸ਼ਬਦਾਵਲੀ ਮੂੰਹ ਦੀ ਭਾਖਿਆ ਬੋਲਦੀ ਆ, ਮੂੰਹ ਦੀ ਬਵਾਸੀਰ ਵਾਲੀ, ਉਹਦੇ ਵਾਸਤੇ ਜ਼ਿੰਮੇਵਾਰ ਤੁਸੀਂ ਸਾਰੇ ਬੀਜੇਪੀ ਵਾਲੇ ਹੋ। ਸਣੇ ਗਰੇਵਾਲ ਜਿਹੜਾ ਕਹਿੰਦਾ ਨਾ ਵੀ ਨਿੱਜੀ ਬਿਆਨ ਆ, ਇਹ ਨਿੱਜੀ ਬਿਆਨ ਨਹੀਂ, ਤੁਹਾਡੀ ਐਮਪੀ ਬਣੀ ਆ ਅਗਲੀ, ਤੁਹਾਡੀ ਸੀਟ ਲੈ ਕੇ ਜਾਂ ਤਾਂ ਪਾਰਟੀ ਦੇ ਵਿੱਚੋਂ ਸੇਕ ਦਿਓ ਜਾਂ ਪਾਰਟੀ ਚੋਂ ਕੱਢ ਦਿਓ। ਅਸਲ 'ਚ ਉਹ ਤਾਂ ਐਨਐਸਏ ਲੱਗਣੀ ਚਾਹੀਦੀ ਆ ਜਿਹੜੀ ਸਮਾਜ ਦੇ ਵਿੱਚ ਅੱਗ ਲਾ ਰਹੀ ਆ, ਤੇ ਅੱਗ ਵੀ ਇੰਨੀ ਜ਼ਬਰਦਸਤ ਤਰੀਕੇ ਨਾਲ ਲਾ ਰਹੀ ਆ ਜਿਹੜੀ ਸਹਿਣੀ ਨਹੀਂ ਤੁਹਾਡੇ ਤੋਂ। ਅੱਜ ਕਿਹਾ ਕੀ ਆ, ਹੋਰ ਕੀ ਬੋਲੀ ਆ? ਉਹ ਕਹਿੰਦੀ ਕੀ ਆ ਵੀ ਬੰਗਲਾਦੇਸ਼ ਜੇ ਕਦੀ ਕਿਤੇ ਸੈਂਟਰ ਮਜ਼ਬੂਤ ਨਾ ਨਾ ਹੋਵੇ ਤਾਂ ਕੀ ਆ ਜਿਹੜਾ ਪੰਜਾਬ ਆ ਇਹ ਬੰਗਲਾਦੇਸ਼ ਬਣ ਜਾਂਦਾ। ਮਤਲਬ ਕੀ ਆ, ਸਾਨੂੰ ਅੱਤਵਾਦੀ ਤੇ ਵੱਖਵਾਦੀ ਅੱਡ ਕਰਨ ਵਾਲੇ ਕਹਿ ਰਹੀ ਆ। ਅਸੀਂ ਵਾਕਈ ਅੱਤਵਾਦੀ ਵੱਖਵਾਦੀ ਆ, ਕਿਉਂਕਿ ਅਸੀਂ ਸੰਤਾਲੀ, ਠੀਕ ਹੈ, ਬਾਹਠ ਦੇ ਵਿੱਚ, ਉੱਨੀ ਸੌ ਇਕਹੱਤਰ ਦੇ ਵਿੱਚ, ਕਾਰਗਿਲ ਦੇ ਵਿੱਚ ਤੇ ਉਦੋਂ ਪਹਿਲਾਂ ਵੀ ਉੱਨੀ ਸੌ ਦਸ ਤੋਂ ਲੈ ਕੇ ਉੱਨੀ ਸੌ ਵੀਹ ਦੇ ਵਿੱਚ ਕਾਲੇ ਪਾਣੀ 'ਚ ਨੱਬੇ ਪਰਸੈਂਟ ਸਾਡੇ ਪੰਜਾਬੀ ਰਹਿ ਕੇ ਆਏ ਨੇ ਆਜ਼ਾਦੀ ਦੀ ਲੜਾਈ ਲੜ, ਮੁਲਕ ਦੀ ਲੜਾਈ ਲੜਨ ਖਾਤਰ। ਤੇ ਹੁਣ ਤੱਕ ਵੀ ਸਰਹੱਦਾਂ ਦੇ ਉੱਤੇ ਕੀ ਆ ਖੂਨ ਸਾਡਾ ਵਹਿੰਦਾ। ਤੇ ਉਹਨਾਂ ਲੋਕਾਂ ਨੂੰ ਇਹ ਕਹਿ ਕੀ ਰਹੀ ਆ, ਸ਼ਰਮ ਆਉਣੀ ਚਾਹੀਦੀ ਆ ਬੀਜੇਪੀ ਵਾਲਿਓ, ਕੁਛ ਤਾਂ ਮਾੜਾ ਮੋਟਾ ਸੋਚ ਲਓ। ਤੁਹਾਨੂੰ ਬੋਲਣਾ ਚਾਹੀਦਾ, ਪ੍ਰਧਾਨ ਮੰਤਰੀ ਨੂੰ ਬੋਲਣਾ ਚਾਹੀਦਾ, ਸਾਰਿਆਂ ਨੂੰ ਬੋਲਣਾ ਚਾਹੀਦਾ ਤੇ ਸਾਨੂੰ ਵੀ ਬੋਲਣਾ ਚਾਹੀਦਾ ਪੰਜਾਬ ਵਾਲਿਆਂ ਨੂੰ ਇਸ ਮੁੱਦੇ ਤੇ ਜਿਹੜੀ ਇਹਨੇ ਸ਼ਬਦਾਵਲੀ ਹੁਣ ਪੰਜਾਬ ਲੋਕਾਂ ਵਾਸਤੇ ਵਰਤੀ ਆ। ਕੀ ਕਿਹਾ ਉਹ ਤੁਹਾਨੂੰ ਮੈਂ ਦੱਸ ਵੀ ਦਿੱਤਾ। ਦੋ ਇਹਦੇ ਬਿਆਨ ਨੇ ਜਿਹੜੇ ਕੀ ਆ ਹੁਣ ਨਵੀਂ ਕੀ ਆ, ਇਹਨੇ ਮੂੰਹ ਦੀ ਬਵਾਸੀਰ ਦੇ ਵਿੱਚੋਂ ਕੀ ਆ ਗੰਦ ਕੱਢਿਆ। ਬੋਲੀ ਕੀ ਆ, ਇੱਕ ਤਾਂ ਇਹੀ ਬੋਲੀ ਸੀ ਕਿ ਇਹ ਕੀ ਆ ਬੰਗਲਾਦੇਸ਼ ਵਾਲਾ ਕੰਮ ਆ। ਮੈਂ ਕਹਿੰਦਾ ਬੰਗਲਾਦੇਸ਼ 'ਚ ਵੀ ਇੱਕ ਰੈਵੋਲੂਸ਼ਨ ਹੀ ਆਈ ਆ, ਅਗਲਿਆਂ ਨੇ ਜਿਹੜੀ ਲੜਾਈ ਲੜੀ ਆ ਨਾ ਉਹ ਕੀ ਆ, ਮੈਂ ਕਹਿੰਦਾ ਉਹ ਰੈਵੋਲੂਸ਼ਨ ਇੰਡੀਆ ਦੇ ਵਿੱਚ ਵੀ ਆ ਸਕਦੀ ਆ ਮੁਲਕ ਦੇ ਵਿੱਚ ਜੇ ਬੀਜੇਪੀ ਦੇ ਰੱਥ ਇਹੀ ਰਹੇ। ਤੇ ਉਹਦੀ ਕੀ ਆ ਸ਼ੁਰੂਆਤ ਪੰਜਾਬ ਚੋਂ ਹੋਊਗੀ, ਇਹ ਗੱਲ ਯਾਦ ਰੱਖਿਓ।
ਇਸੇ ਕਰਕੇ ਮੈਂ ਕਹਿਣਾ ਕਿ ਪਹਿਲੀ ਗੱਲ ਤਾਂ ਜਿਹੜੀ ਇਹ ਬੋਲੀ ਆ ਸ਼ਬਦਾਵਲੀ, ਉਹਦੇ ਤੋਂ ਮਾਫੀ ਮੰਗੀ ਆ ਮੰਗਵਾ ਦਿਓ ਜਾਂ ਤਾਂ ਬੀਜੇਪੀ ਵਾਲੇ, ਨਹੀਂ ਫਿਰ ਸਿੱਟੇ ਤੁਹਾਨੂੰ ਨਾਲ ਭੁਗਤਣੇ ਪੈਣਗੇ, ਕਿਉਂਕਿ ਤੁਹਾਡੀ ਐਮਪੀ ਆ ਤੇ ਤੁਹਾਡੇ ਕੀ ਆ ਸੀਟ ਤੋਂ ਜਿੱਤੀ ਵੀ ਆ। ਤੇ ਜਿਹੜੇ ਹਿਮਾਚਲ ਦੀ ਤੂੰ ਹੈਗੀ ਆ, ਉਸ ਹਿਮਾਚਲ ਨੂੰ ਵੀ ਛਡਾਉਣ ਵਾਲਾ ਕੌਣ ਸੀਗਾ? ਨਹੀਂ, ਇਹ ਆਜ਼ਾਦੀ ਦੇ ਵਿੱਚ ਕੀ ਆ ਬਹੁਤ ਪੋਰਸ਼ਨ ਇਹਦਾ ਕੀ ਆ ਵਗ ਜਾਣਾ ਸੀ ਪਾਕਿਸਤਾਨ ਦੇ ਵਿੱਚ, ਤੇ ਉਦੋਂ ਅੜਿਆ ਕੌਣ ਆ? ਅਜੀਤ ਸਿੰਘ ਭਗਤ ਸਿੰਘ ਦੇ ਚਾਚੇ ਵਰਗੇ ਕੀ ਉਹਦੇ ਵਿੱਚ ਸਟੈਂਡ ਲੈਂਦੇ ਰਹੇ ਆ, ਜਿਨ੍ਹਾਂ ਨੇ ਕੀ ਆ ਉੱਥੇ ਹੀ ਉਸ ਤੋਂ ਬਾਅਦ ਕੀ ਆ ਉਹਦਾ ਸੰਸਕਾਰ ਹੋਇਆ ਕੀਤਾ ਗਿਆ ਹਿਮਾਚਲ ਦੇ ਵਿੱਚ ਹੀ ਡਲਹੌਜੀ ਦੇ ਕੋਲ ਕੰਨੀ। ਤੇ ਤੁਸੀਂ ਪੰਜਾਬੀਆਂ ਨੂੰ ਕਹਿ ਰਹੇ ਹੋ ਕਿ ਇਹ ਲੋਕ ਕੀ ਆ ਬੰਗਲਾਦੇਸ਼ ਬਣਾ ਕੇ ਧਰ ਦੇਣਗੇ। ਅਸਲ 'ਚ ਕੀ ਆ, ਮੈਂ ਕਹਿਣਾ ਮੁਲਕ ਦਾ ਖਤਰਾ ਵੀ ਟਾਲਣ ਵਾਸਤੇ ਪੂਰਬੀ ਤੇ ਪੱਛਮੀ ਜਿਹੜਾ ਪਾਕਿਸਤਾਨ ਬਣਿਆ ਨਾ, ਉਹਦੇ ਵਿੱਚ ਵੀ ਸਭ ਤੋਂ ਵੱਧ ਸਿੱਖਾਂ ਨੇ ਵਿੱਚ ਕੀ ਆ ਰੋਲ ਪਲੇ ਕੀਤਾ। ਤੇ ਸਾਰੇ ਜਾਣਦੇ ਆ ਸਾਡੇ ਜਨਰਲ ਕੀ ਆ ਸੁਬੇਗ ਸਿੰਘ ਵਰਗਿਆਂ ਨੇ ਕੀ ਰੋਲ ਨਿਭਾਇਆ ਸੀਗਾ ਮੁਕਤੀ ਵਾਹਿਨੀ ਦੇ ਵਿੱਚ ਬੰਗਲਾਦੇਸ਼ ਵਾਲੀ ਲੜਾਈ ਦੇ ਵਿੱਚ। ਤੇ ਸ਼ਰਮ ਕਰੇ, ਠੀਕ ਹੈ ਨਾ? ਤੇ ਮੈਂ ਇੱਕੋ ਕਹਿਣਾ ਕਿ ਇਹ ਤੇ ਐਨਐਸਏ ਇਹਦੇ ਤੇ ਲੱਗਣੀ ਚਾਹੀਦੀ ਹੈ ਜਿਹੜੀ ਸਾਡੇ ਪੁੱਤਾਂ ਤੇ ਲੱਗਦੀ ਹੈ ਨਾ, ਜਿਹੜੀ ਅੱਗ ਸਿੱਟਦੀ ਆ ਫਿਰਕਾ ਪ੍ਰਸਤੀ ਦੀ ਅੱਗ ਦੇ ਪੰਜਾਬ ਨੂੰ, ਠੀਕ ਹੈ, ਇੱਕ ਢੰਗ ਨਾਲ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕੰਗਨਾ ਰਣੌਤ ਵੱਲੋਂ। ਤੇ ਮੈਂ ਇਸੇ ਕਰਕੇ ਕਹਿਣਾ ਕਿ ਇਹਦੇ ਤੇ ਕਾਰਵਾਈ ਕਰਨੀ ਬਣਦੀ ਹੈ, ਅਸੀਂ ਮੰਗ ਕਰਦੇ ਹਾਂ ਲੋਕ ਅਧਿਕਾਰ ਲਹਿਰ ਕੰਨੀਓਂ ਕਿ ਇਹੋ ਜਿਹੀ ਸ਼ਬਦਾਵਲੀ ਬੋਲਣ ਵਾਲੇ ਨੂੰ, ਹਾਲਾਂਕਿ ਸੋਚਿਆ ਸੀ ਵੀ ਇਹਦੇ ਤੇ ਬੋਲਣਾ ਨਹੀਂ, ਇਹਨੇ ਬਕਵਾਸ ਮਾਰਨੀ ਹੈ, ਕੰਟਰੋਵਰਸੀ ਕ੍ਰੀਏਟ ਕਰਨੀ ਹੈ, ਇੱਕ ਘਟੀਆ ਮੂਵੀ ਬਣਾ ਕੇ ਉਹਨੂੰ ਹਿੱਟ ਕਰਾਉਣ ਦੀ ਮਾਰੀ ਨੇ। ਪਹਿਲੀ ਗੱਲ ਆ ਪੰਜਾਬ 'ਚੋਂ ਕੋਈ ਮੂਵੀ ਦੇਖਦਾ ਕੋਈ ਨਹੀਂ। ਤੇ ਮੈਂ ਸਾਰਿਆਂ ਨੂੰ ਕਹਿਣਾ ਕਿ ਜਿੰਨਾ ਕੁ ਕੀ ਆ ਨਿੰਦ ਸਕਦੇ ਹੋ ਨਾ ਇਹਦੇ ਕੇ ਚਵਲਪੁਣੇ ਨੂੰ, ਓਨਾ ਕੁ ਕੀ ਆ ਤੁਹਾਨੂੰ ਬੋਲਣਾ ਪਊਗਾ, ਕਿਉਂਕਿ ਇਹ ਜਵਾਬ ਜਿਹੜਾ ਭਾਲਦੀ ਆ, ਨਹੀਂ ਕੋਈ ਨਾ ਕੋਈ ਸਿਰ ਫੇਰਿਆ ਜਵਾਬ ਐਸੇ ਇਹਨੂੰ ਦੇ ਦੇਣਗੇ। ਬੜੇ ਲੋਕ ਬੈਠੇ ਆ ਤੇ ਇਹਨੇ ਕਰਾਉਣੀ ਉਹੀ ਆ। ਤੇ ਹਲਕੇ ਕੁੱਤੇ ਦਾ ਇਲਾਜ ਇੱਕ ਹੀ ਆ, ਐਂਡ ਤਾਂ ਉਹਦਾ ਕੀ ਆ ਸਾਰੇ ਹੀ ਪਤਾ ਵੀ ਹਲਕੇ ਕੁੱਤੇ ਦਾ ਇਲਾਜ ਕੋਈ ਨਹੀਂ ਹੁੰਦਾ, ਇਲਾਜ ਉਹਦਾ ਕੀ ਪੱਕਾ ਮਾ ਉਹਦਾ ਹਸ਼ਰ ਕੀ ਹੋਣਾ, ਪਰ ਕੀ ਆ ਟੈਂਪਰੇਰੀ ਇਲਾਜ ਕੀ ਆ, ਜਾਂ ਤਾਂ ਉਹਨੂੰ ਬੰਨ੍ਹ ਲਓ ਜਾਂ ਉਹਦੇ ਮੂੰਹ ਤੇ ਛਿੱਕਲਾ ਚੜਾ ਦਿਓ। ਇਸੇ ਕਰਕੇ ਮੈਂ ਕਹਿਣਾ ਕਿ ਪੰਜਾਬੀਓ ਲਾਹਣਤਾਂ ਪਾਇਓ, ਕਿਉਂਕਿ ਤੁਹਾਡੇ ਕਿਰਦਾਰ ਦੇ ਉੱਤੇ, ਕਿਰਦਾਰ ਸਭ ਤੋਂ ਵੱਡੀ ਗੱਲ ਬਲਾਤਕਾਰੀ, ਮੈਂ ਕਹਿਣਾ ਅੱਤਵਾਦੀ ਵੱਖਵਾਦੀ ਸਾਨੂੰ ਕਹਿੰਦੇ ਤੁਰੇ ਆਏ ਆ, ਅਸੀਂ ਇੱਜ਼ਤਾਂ ਲੁਟਾਈਆਂ, ਸਾਡੀਆਂ ਲੁੱਟੀਆਂ ਇੱਜ਼ਤਾਂ ਗਈਆਂ ਨੇ। ਚੁਰਾਸੀ ਦੇ ਵਿੱਚ ਆਜ਼ਾਦ ਮੁਲਕ ਸਾਡੇ ਵਾਸਤੇ ਕਹਿੰਦੇ ਸੀ ਬਣਿਆ, ਸੰਤਾਲੀ ਦੇ ਵਿੱਚ ਵੀ ਕੀ ਆ ਲੱਖਾਂ ਬਲਾਤਕਾਰ ਕੀ ਆ ਸਾਡੀਆਂ ਧੀਆਂ ਭੈਣਾਂ ਨਾਲ ਹੋਏ, ਤੇ ਚੁਰਾਸੀ 'ਚ ਵੀ ਜੋ ਕੁਝ ਦਿੱਲੀ ਦੇ ਵਿੱਚ ਵਾਪਰਿਆ, ਜਿਹੜਾ ਕੁਝ ਸਾਡੇ ਨਾਲ ਕਾਂਗਰਸ ਨੇ ਕੀਤਾ, ਬੀਜੇਪੀ ਉਦੋਂ ਘੱਟ ਨਹੀਂ ਕਰੀ ਜਾਂਦੀ। ਤੇ ਬੀਜੇਪੀ ਕੀ ਆ ਉਦੋਂ ਵੀ ਗਾਹਾਂ ਲਾ, ਸਾਨੂੰ ਕਾਂਗਰਸ ਨੇ ਜੋ ਕੀਤਾ ਨਾ ਉਹ ਤਾਂ ਮਾ ਕੇ ਸੀ ਇਹ ਜੇ, ਪਰ ਜਿਹੜੀ ਆਪਣਾ ਕਾਂਗਰਸ ਵਾਲੇ ਜਿਹੜਾ ਬੀਜੇਪੀ ਹੁਣ ਰਵੱਈਆ ਕਰ ਰਹੀ ਆ, ਇਹਦੇ ਜ਼ਿੰਮੇਵਾਰ ਜਿਹੜੇ ਆ ਇਹ ਸਾਰੇ ਬੀਜੇਪੀ ਦੇ ਪੰਜਾਬ ਦੇ ਕੀ ਆ ਜਿਹੜੇ ਮਾ ਕੇ ਹੈਗੇ ਆ ਲੋਕ, ਉਹ ਵੀ ਹੋਣਗੇ ਜਿਹੜੇ ਇਹਨਾਂ ਨਾਲ ਜੁੜੇ ਹੋਏ ਆ, ਤੇ ਜਿਹੜੇ ਵੀ ਨੈਸ਼ਨਲ ਲੈਵਲ ਤੇ ਹੈਗੇ ਆ, ਸਾਰਿਆਂ ਨੂੰ ਇਹ ਕੀ ਆ ਇਹਦਾ ਨਤੀਜਾ ਭੁਗਤਣਾ ਪਊ। ਇਸ ਕਰਕੇ ਆਪਦੇ ਤੇ ਛਿੱਕਲਾ ਪਾ ਲਓ। ਇੰਨੀਆਂ ਕੁ ਕੀ ਆ ਸਾਰਿਆਂ ਨੂੰ ਮੈਂ ਦਰਖਾਸਤ ਕਰਦਾ ਤੇ ਸਾਰੇ ਭਰਾਵਾਂ ਨੂੰ ਕਹਿਣਾ ਕਿ ਇਹਨੂੰ ਰੱਜ ਕੇ ਲਾਹਣਤਾਂ ਜ਼ਰੂਰ ਪਾਉਣੀਆਂ ਬਣਦੀਆਂ। ਤੇ ਬਾਕੀ ਦੂਜੀ ਗੱਲ ਜਿਹੜੀ ਕਰਨ ਦੀ ਮਾਰੀ ਇਹ ਕਰਦੀ, ਉਹਦੀ ਗੱਲ ਹੀ ਕਰਨ ਦਾ ਕੋਈ ਫਾਇਦਾ ਨਹੀਂ, ਠੀਕ ਹੈ ਨਾ? ਉਹ ਜਿਹੜਾ ਮੈਂ ਕਿ ਹੈਗਾ ਉਹ ਲੋਕਾਂ ਨੇ ਫੈਸਲਾ ਕਰ ਹੀ ਲਿਆ। ਪਹਿਲਾਂ ਵੀ ਇਹ ਕੋਈ ਮੈਂ ਕਿ ਪਿੱਟੀ ਹੋਈ ਆ ਜਮਾ ਬਕਵਾਸ ਮਾਰ ਮਾਰ ਕੇ, ਕੋਈ ਇਹਦੀ ਫਿਲਮ ਨਹੀਂ ਚੱਲੀ, ਕੁਛ ਨਹੀਂ ਚੱਲਿਆ, ਤੇ ਹੁਣ ਵੀ ਲੋਕਾਂ ਨੇ ਮੂੰਹ ਨਹੀਂ ਲਾਉਣੀ। ਪਰ ਇਹ ਸਿਆਸਤ ਵਾਲੇ ਪਾਸਿਓਂ ਵੀ ਇਹਦੇ ਹੱਥ ਖੜੇ ਕਰਾਉਣੇ ਬਣਦੇ ਆ। ਬਾਕੀ ਇਲਾਜ ਦਾ ਕੀ ਆ ਕੋਈ ਨਾ ਕੋਈ ਕਰ ਦੂਗਾ, ਇਹ ਸਾਰਿਆਂ ਨੂੰ ਪਤਾ ਹੀ ਆ। ਇੰਨਾ ਕੀ।